ਪੰਜਾਬ ਕਾਂਗਰਸ ਦੀ ਦਿੱਲੀ 'ਚ ਹਾਈ ਲੈਵਲ ਮੀਟਿੰਗ ਹੋਣ ਜਾ ਰਹੀ ਆ। ਕੌਣ-ਕੌਣ ਇਸ ਮੀਟਿੰਗ ਦੇ ਵਿੱਚ ਪਹੁੰਚ ਰਿਹਾ ਹੈ ਤੇ ਕਿਹੜੇ-ਕਿਹੜੇ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਜਾਵੇਗੀ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ ਤੇ ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਿ ਇਸ ਮੀਟਿੰਗ ਤੋਂ ਠੀਕ ਪਹਿਲਾਂ ਰਾਜਾ ਵੜਿੰਗ ਦੇ ਖਿਲਾਫ ਬਗਾਵਤੀ ਸੁਰ ਉੱਠੇ ਨੇ। ਕਿਹੜਾ ਨਵਾਂ ਵਿਵਾਦ ਰਾਜਾ ਵੜਿੰਗ ਨੇ ਛੇੜ ਲਿਆ ਤੇ ਕਿਵੇਂ ਉਹਨਾਂ ਦੀਆਂ ਮੁਸ਼ਕਲਾਂ ਵਧੀਆਂ ਨੇ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉਧਰ MP ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਮੁੱਦਾ ਫਿਰ ਇੱਕ ਵਾਰ ਅਹਿਮ ਹੁੰਦਾ ਜਾ ਰਿਹਾ ਹੈ। ਕੀ MP ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆਵੇਗਾ ਜਾਂ ਨਹੀਂ, ਇਸ ਤੇ ਵੀ ਅਹਿਮ ਵਿਚਾਰ ਚਰਚਾ ਕਰਨੀ ਆ। ਤੇ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਅਕਾਲੀ ਦਲ ਪੁਨਰ ਸੁਰਜੀਤ ਪੂਰੀ ਤਰ੍ਹਾਂ ਖੇਰੂ ਖੇਰੂ ਹੁੰਦਾ ਦਿਖਾਈ ਦੇ ਰਿਹਾ ਹੈ। ਪ੍ਰਧਾਨ ਬਦਲਣ ਦੀਆਂ ਵੀ ਚਰਚਾਵਾਂ ਨੇ, ਪਰ ਇਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਬੀਤੇ ਕੱਲ ਆਪਣੇ ਵਿਰੋਧੀਆਂ ਤੇ ਤੰਜ ਕੱਸਦੇ ਹੋਏ ਜਿਵੇਂ ਨਜ਼ਰ ਆਏ ਨੇ ਤੇ ਜਿਹੜਾ ਪਲਾਨ 2027 ਲਈ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ, ਉਹ ਪਲਾਨ ਕੀ ਆ, ਕੀ ਉਸ ਪਲਾਨ ਦੇ ਨਾਲ ਅਕਾਲੀ ਦਲ ਪੁਨਰ ਸੁਰਜੀਤ ਪੂਰੀ ਤਰ੍ਹਾਂ ਸੁਰਜੀਤ ਹੋ ਪਾਵੇਗਾ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਤੇ ਅਖੀਰ ਦੇ ਵਿੱਚ ਗੱਲਬਾਤ ਕਰਾਂਗੇ ਕਿ ਮੁੱਖ ਮੰਤਰੀ Bhagwant Maan ਸੂਬਾ ਵਾਸੀਆਂ ਦੇ ਲਈ ਅੱਜ ਵੱਡਾ ਐਲਾਨ ਕਰਨ ਜਾ ਰਹੇ ਨੇ। ਉਹ ਵੱਡਾ ਐਲਾਨ ਕੀ ਹੋਵੇਗਾ, ਕਿਵੇਂ ਲੋਕਾਂ ਦੇ ਲਈ ਉਹ ਲਾਹੇਵੰਦ ਹੋ ਸਕਦਾ ਹੈ, ਇਸ ਤੇ ਵੀ ਅਹਿਮ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawer, ਮੈਂ ਅਜੇ ਰੱਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਰ, ਕਾਂਗਰਸ ਦੇ ਵੱਲੋਂ ਆਪਣੀ ਜੋ ਸਿਆਸੀ ਤਾਣੀ ਬਾਣੀ ਉਲਝੀ ਹੋਈ ਹੈ, ਉਹਨੂੰ ਸੁਲਝਾਉਣ ਦੇ ਲਈ ਅੱਜ ਹਾਈ ਲੈਵਲ ਮੀਟਿੰਗ ਸੱਦੀ ਗਈ ਹੈ। ਹਾਲਾਂਕਿ ਇਹ ਮੀਟਿੰਗ ਪਹਿਲਾਂ 23 ਜਨਵਰੀ ਨੂੰ ਹੋਣੀ ਸੀ, ਪਰ ਰਾਹੁਲ ਗਾਂਧੀ ਦੇ ਰੁਝੇਵਿਆਂ ਨੂੰ ਦੇਖਦਿਆਂ ਹੋਇਆਂ ਕਿਹਾ ਜਾ ਰਿਹਾ ਕਿ ਅੱਜ ਸ਼ਾਮ 4:30 ਵਜੇ ਮੀਟਿੰਗ ਹੋਵੇਗੀ ਜੀ। ਉਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ, ਕੀ ਕੁਝ ਉਸ ਮੀਟਿੰਗ ਦੇ ਵਿੱਚ ਖਾਸ ਰਹਿਣ ਵਾਲਾ ਹੈ? ਤੇ ਇਸ ਤੋਂ ਪਹਿਲਾਂ ਜੀ ਰਾਜਾ ਵੜਿੰਗ ਦੇ ਇੱਕ ਬਿਆਨ ਦੇ ਕਾਰਨ ਉਹਨਾਂ ਦੀਆਂ ਮੁਸ਼ਕਲਾਂ ਵਧੀਆਂ ਨਹੀਂ, ਬਗਾਵਤੀ ਸੁਰ ਕਾਂਗਰਸ ਦੇ ਵਿੱਚ ਉਹਨਾਂ ਦੇ ਖਿਲਾਫ ਉੱਠਣੇ ਸ਼ੁਰੂ ਹੋ ਚੁੱਕੇ ਨੇ ਜੀ। ਇਹਨਾਂ ਦੋਨਾਂ ਖਬਰਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਅੱਜ ਦਾ ਦਿਨ ਜਿਹੜਾ ਪੰਜਾਬ ਕਾਂਗਰਸ ਵਾਸਤੇ ਬੜਾ ਮਹੱਤਵਪੂਰਨ ਦਿਨ ਹੈਗਾ ਕਿਉਂਕਿ ਬੀਤੇ 4 ਜਾਂ 5 ਦਿਨਾਂ ਤੋਂ ਪੰਜਾਬ ਕਾਂਗਰਸ ਦੇ ਜਿਹੜੇ ਚੋਟੀ ਦੇ ਜਿਹੜੇ ਲੀਡਰ ਨੇ ਆਪਸ ਦੇ ਵਿੱਚ ਉਲਝੇ ਪਏ ਆ ਤੇ ਇੱਕ ਦੂਜੇ ਨੂੰ ਮਿਹਣੋ ਮਿਹਣੀ ਹੋ ਰਹੇ ਆ ਤੇ ਸ਼ਰੀਕੇਬਾਜ਼ੀ ਜਿਹੜੀ ਦਰਸਾਈ ਜਾ ਰਹੀ ਹੈ।
ਜੀ,
ਇਹ ਸਾਰਾ ਮਾਮਲਾ ਉਦੋਂ ਸ਼ੁਰੂ ਹੁੰਦਾ ਕਿ ਜਦੋਂ ਚਰਨਜੀਤ ਸਿੰਘ ਚੰਨੀ ਦਾ ਇੱਕ ਵੀਡੀਓ ਵਾਇਰਲ ਹੁੰਦਾ, ਜਿਹਦੇ ਵਿੱਚ ਕੁਝ ਉਹ ਸਵਾਲ ਉਠਾਉਂਦੇ ਆ। ਹਾਲਾਂਕਿ ਸਵਾਲ ਉਹ ਤੱਥਾਂ ਦੇ ਆਧਾਰਿਤ ਨਹੀਂ, ਕਿਸੇ ਵੀ ਕਿਸਮ ਦੇ ਵਿੱਚ ਪਾਰਟੀ ਨੂੰ ਉਹ ਢਾਹ ਲਾਉਣ ਵਾਲੇ ਬਿਆਨ ਜਿਹੜੇ ਉਹ ਨਹੀਂ ਹੈਗੇ, ਜਿਹੜੀ ਸਥਿਤੀ ਉਹਨਾਂ ਨੇ ਬਿਆਨ ਕੀਤੀ ਹੈ। ਪਰ ਦੂਜੇ ਪਾਸੇ ਜਿਸ ਤਰੀਕੇ ਨਾਲ ਜਿਹੜੇ ਸਿਆਸੀ ਸ਼ਰੀਕ ਹੁੰਦੇ ਆ, ਕਿਸੇ ਵੀ ਸੂਰਤ ਵਿੱਚ ਮੌਕਾ ਜਿਹੜਾ ਉਹ ਨਹੀਂ ਛੱਡਦੇ, ਤਾਂ ਉਹ ਸਿਆਸੀ ਸ਼ਰੀਕਾਂ ਦੇ ਵਿੱਚ ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਵੇ ਤੇ ਚਾਹੇ ਪ੍ਰਤਾਪ ਸਿੰਘ ਬਾਜਵਾ ਹੋਵੇ ਤੇ ਚਾਹੇ ਰਾਜਾ ਵੜਿੰਗ ਹੋਣ, ਇੱਕਦਮ ਅੱਗੇ ਆ ਜਾਂਦੇ ਆ ਤੇ ਸਾਬਕਾ ਮੁੱਖ ਮੰਤਰੀ ਤੇ ਕਾਂਗਰਸ ਦੇ ਸੀਨੀਅਰ ਨੇਤਾ ਤੇ ਇਸ ਵੇਲੇ ਲੋਕ ਸਭਾ ਦੇ ਸਾਂਸਦ ਜਿਹੜੇ ਮੈਂਬਰ ਨੇ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਬਿਆਨਬਾਜ਼ੀ ਜਿਹੜੀ ਸ਼ੁਰੂ ਹੋ ਜਾਂਦੀ ਹੈ, ਖਾਸ ਤੌਰ ਤੇ ਉਹਨਾਂ ਦੇ ਦਿੱਤੇ ਬਿਆਨ ਨੂੰ ਆਧਾਰ ਬਣਾ ਕੇ।
ਤੇ ਇਹ ਤਾਂ ਪੰਜਾਬ ਕਾਂਗਰਸ ਦਾ ਇਤਿਹਾਸ ਰਿਹਾ ਰਖੜਾ ਸਾਹਿਬ ਕਿ ਜਦੋਂ ਵੀ ਚੋਣਾਂ ਲਾਗੇ ਆਉਂਦੀਆਂ ਨੇ, ਉਦੋਂ ਫਿਰ ਆਪਸੀ ਇਹਨਾਂ ਦੀ ਲੜਾਈ ਜਿਹੜੀ ਹੈ, ਟੱਸਲਬਾਜ਼ੀ ਜਿਹੜੀ ਸ਼ੁਰੂ ਹੋ ਜਾਂਦੀ ਆ। ਚਰਨਜੀਤ ਸਿੰਘ ਚੰਨੀ ਦਾ ਔਰ ਰਾਜਾ ਵੜਿੰਗ ਦਾ ਵਿਵਾਦ ਬੀਤੇ ਸਮੇਂ 'ਚ ਕਾਫੀ ਉਲਝਿਆ ਜਿਹੜਾ ਹੋਇਆ, ਤਾਂ ਚਰਨਜੀਤ ਸਿੰਘ ਚੰਨੀ ਨੇ ਜਿਹੜੇ ਤੱਥ ਜਿਹੜੇ ਪੇਸ਼ ਕੀਤੇ, ਉਹ ਇੱਕ ਸਧਾਰਨ ਗੱਲਬਾਤ ਦੇ ਤੱਥ ਨੇ, ਉਹਨਾਂ ਦੇ ਵਿੱਚ ਕੁਝ ਝੂਠ ਜਿਹੜਾ ਉਹ ਨਹੀਂ ਹੈਗਾ, ਜਿਹੜੀ ਬਿਆਨ ਸਥਿਤੀ ਬਿਆਨ ਕਰ ਦਿੱਤੀ ਗਈ। ਪਰ ਜਿਸ ਤਰ੍ਹਾਂ ਮੈਂ ਪਹਿਲਾਂ ਹੀ ਗੱਲ ਕੀਤੀ ਕਿ ਵਿਰੋਧੀ ਜਾਂ ਸਿਆਸੀ ਜਿਹੜੇ ਸ਼ਰੀਕ ਹੁੰਦੇ ਕਦੇ ਮੌਕਾ ਨਹੀਂ ਛੱਡਦੇ, ਇਹ ਰਾਜਾ ਵੜਿੰਗ ਵੱਲੋਂ ਉਹਨਾਂ ਦੇ ਖਿਲਾਫ ਬਿਆਨਬਾਜ਼ੀ ਜਿਹੜੀ ਕੀਤੀ ਜਾ ਰਹੀ ਆ, ਜਦੋਂ ਕਿ ਰਾਜਾ ਵੜਿੰਗ ਖੁਦ ਕਈ ਤਰੀਕੇ ਦੇ ਵਿਵਾਦਾਂ ਦੇ ਵਿੱਚ ਹਰ ਸਮੇਂ ਘਿਰੇ ਰਹਿੰਦੇ, ਚਾਹੇ ਉਹਨਾਂ ਦੇ ਬੇਲਗਾਮ ਜਿਹੜੇ ਬੋਲ ਹੋਣ, ਚਾਹੇ ਉਹਨਾਂ ਦਾ ਭਾਸ਼ਣ ਹੋਵੇ ਤੇ ਚਾਹੇ ਆਪਣੇ ਨੇਤਾਵਾਂ ਦੇ ਖਿਲਾਫ ਕੀਤੀ ਬਿਆਨਬਾਜ਼ੀ ਹੋਵੇ। ਹੁਣ ਬੀਤੇ ਦਿਨ ਉਹਨਾਂ ਨੇ ਵੀ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਇੱਕ ਕਿਸਮ ਦਾ ਮਿਹਣਾ ਦਿੱਤਾ ਕਿ ਚਰਨਜੀਤ ਸਿੰਘ ਚੰਨੀ ਨੂੰ ਕਾਂਗਰਸ ਨੇ ਉਦੋਂ ਮੁੱਖ ਮੰਤਰੀ ਬਣਾਇਆ ਜਦੋਂ ਉਹਨਾਂ ਨਾਲ ਇੱਕ ਵੀ MLA ਨਹੀਂ ਸੀ, ਜਦੋਂ ਕਿ ਚਰਨਜੀਤ ਸਿੰਘ ਚੰਨੀ ਅੱਜ ਦੀ ਤਰੀਕ ਦੇ ਵਿੱਚ ਵੀ ਆਪਣੇ ਬਲਬੂਤੇ ਤੇ ਲੋਕ ਸਭਾ ਜਲੰਧਰ ਹਲਕੇ ਤੋਂ ਜਿੱਤਦੇ ਨੇ ਤੇ ਪੰਜਾਬ ਦਾ ਇੱਕ ਵੱਡਾ ਜਿਹੜਾ ਮਤਲਬ ਅਸੀਂ ਕਹਿ ਸਕਦੇ ਲੋਕ ਨੇ, ਉਹ ਚਰਨਜੀਤ ਸਿੰਘ ਚੰਨੀ ਦੀ ਪਿੱਠ ਤੇ ਖਲੋਤੇ ਆ ਔਰ ਉਹਨਾਂ ਨੂੰ ਭਵਿੱਖ ਦੇ ਵਿੱਚ ਕਈ ਤਰੀਕੇ ਦੇ ਨੇਤਾ ਦੇ ਰੂਪ 'ਚ ਵੇਖਣਾ ਚਾਹੁੰਦੇ ਆ। ਔਰ ਦੂਜੇ ਪਾਸੇ ਅਗਰ ਵੇਖਿਆ ਜਾਵੇ ਤਾਂ ਚਰਨਜੀਤ ਸਿੰਘ ਚੰਨੀ ਨੇ ਵੀ ਜਿਹੜੀਆਂ ਕਾਂਗਰਸ ਵੱਲੋਂ ਜ਼ਿੰਮੇਵਾਰੀਆਂ ਉਹਨਾਂ ਨੂੰ ਦਿੱਤੀਆਂ ਗਈਆਂ, ਉਹਨਾਂ ਨੂੰ ਬਾਖੂਬੀ ਨਿਭਾਇਆ, ਚਾਹੇ ਲੋਕ ਸਭਾ ਦੇ ਵਿੱਚ ਜਿਹੜੀ ਕਿਸਾਨਾਂ ਦੀ ਸਟੈਂਡਿੰਗ ਕਮੇਟੀ ਦੇ ਚੇਅਰਮੈਨ ਉਹਨਾਂ ਦੀ ਹੋਵੇ, ਚਾਹੇ ਜਦੋਂ ਉਹਨਾਂ ਨੂੰ ਕਾਂਗਰਸ ਦਾ ਮੁੱਖ ਮੰਤਰੀ ਬਣਾਇਆ ਗਿਆ 2022 'ਚ, ਉਦੋਂ ਤੁਸੀਂ ਦੇਖ ਲਓ, ਭਾਵ ਚਰਨਜੀਤ ਸਿੰਘ ਚੰਨੀ ਨੇ ਆਪਣੀ ਜ਼ਿੰਮੇਵਾਰੀ ਨੂੰ ਨਿਭਾਇਆ। ਤੇ ਸ਼ਾਇਦ ਇਹੋ ਹੀ ਗੱਲ ਤੇ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਦਾ ਜਿਹੜਾ ਕੱਦ ਦਿਨ ਬ ਦਿਨ ਜਿਹੜਾ ਵੱਧਦਾ, ਉਹਨਾਂ ਦੇ ਸਿਆਸੀ ਸ਼ਰੀਕਾਂ ਨੂੰ ਕਦੇ ਵੀ ਰਾਸ ਜਿਹੜਾ ਨਹੀਂ ਆਉਂਦਾ। ਤਾਂ ਕੁਦਰਤੀ ਤੌਰ ਤੇ ਪੰਜਾਬ ਦੇ ਵਿੱਚ ਕਾਫੀ ਇਹ ਜਿਹੜੀ ਗੱਲਬਾਤ ਆ ਇਹ ਚੱਲ ਰਹੀ ਆ, ਤੇ ਉਸੇ ਜਿਹੜੀ ਉਲਝੀ ਤੰਦ ਹੈ ਉਹਨੂੰ ਸੁਲਝਾਉਣ ਲਈ ਇਹ ਕਾਂਗਰਸ ਦੀ ਹਾਈ ਕਮਾਨ ਵੱਲੋਂ ਪਹਿਲਾਂ 23 ਜਨਵਰੀ ਨੂੰ ਦਿੱਲੀ 'ਚ ਮੀਟਿੰਗ ਜਿਹੜੀ ਸੱਦੀ ਗਈ ਸੀ, ਜਿੱਥੇ ਉਹਨਾਂ ਨੇ ਪੰਜ ਕਾਂਗਰਸ ਦੇ ਜਿਹੜੇ ਸੀਨੀਅਰ ਨੇਤਾ ਜਿਹੜੇ ਨੇ ਪੰਜ, ਜਿਨ੍ਹਾਂ 'ਚ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਨੇਤਾ, ਦੂਜੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ, ਤੀਜੇ ਪਾਸੇ ਰਾਜਾ ਵੜਿੰਗ, ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਤੇ ਨਾਲ ਵਿੱਚ ਸਿੰਗਲਾ ਜਿਹੜੇ ਸੀ, ਉਹਨਾਂ ਨੂੰ ਤਲਬ ਕੀਤਾ, ਮਤਲਬ ਬੁਲਾਇਆ ਗਿਆ ਸੀ। ਤੇ ਪਤਾ ਲੱਗਾ ਕਿ ਉੱਥੇ ਉਹਨਾਂ ਦੀ 1 to 1 meeting ਜਿਹੜੀ ਆ ਉਹਨਾਂ ਨਾਲ ਕੀਤੀ ਜਾਏਗੀ ਔਰ ਉਹਨਾਂ ਦੇ ਆਪਸੀ ਗਿਲੇ ਸ਼ਿਕਵੇ ਜਿਹੜੇ ਨੇ ਜਾਂ ਜੋ ਵੀ ਹਾਈਕਮਾਨ ਸੋਚਦੇ ਸੰਬੰਧੀ ਕੀਤਾ ਜਾਵੇਗਾ। ਪਰ ਪਤਾ ਲੱਗਾ ਕਿ ਰਾਹੁਲ ਗਾਂਧੀ ਦੇ ਰੁਝੇਵਿਆਂ ਦੇ ਕਾਰਨ ਜਿਹੜੀ ਕੱਲ੍ਹ ਮੀਟਿੰਗ ਹੋਣੀ ਆ, ਉਹ ਅੱਜ ਮੀਟਿੰਗ 4:30 ਵਜੇ ਨਵੀਂ ਦਿੱਲੀ 'ਚ ਹੋਊਗੀ, ਕਿ ਜਿੱਥੇ ਕਾਂਗਰਸ ਦੇ ਇਹਨਾਂ ਪੰਜ ਨੇਤਾਵਾਂ ਦੀ ਜਿਹੜੀ ਗੱਲਬਾਤ ਕਰਕੇ 1 to 1 ਜਿਹੜੀ ਗੱਲਬਾਤ ਕੀਤੀ ਜਾਊਗੀ ਤੇ ਅੰਦਰ ਦਾ ਹਾਲ ਜਿਹੜਾ ਉਹ ਜਾਣਿਆ ਜਾਊਗਾ। ਚਲੋ ਇਹ ਮੀਟਿੰਗ ਤਾਂ ਅਜੇ ਸ਼ਾਮ ਨੂੰ ਹੋਣੀ ਆ। ਹੁਣ ਕੱਲ੍ਹ ਰਾਜਾ ਵੜਿੰਗ ਨੇ ਫਿਰ ਇੱਕ ਭਾਸ਼ਣ ਦਿੱਤਾ, ਜਿਸ ਤਰੀਕੇ ਨਾਲ ਉਹ ਗੱਲਾਂ ਬਾਤਾਂ ਕਰਦੇ ਆ, ਔਰ ਉਹ ਜਲਾਲਾਬਾਦ 'ਚ ਵੀ ਜੇਕਰ ਮੈਂ ਗਲਤ ਨਹੀਂ ਤਾਂ ਰੈਲੀ ਸੀ, ਤਾਂ ਉੱਥੇ ਉਹਨਾਂ ਨੇ ਰਵਿੰਦਰ ਆਵਲੇ ਦੇ ਹੱਕ ਦੇ ਵਿੱਚ ਪ੍ਰਚਾਰ ਕਰਤਾ ਕਿ ਜਿਹੜੀ ਟਿਕਟ ਆ ਉਹ ਉਹਨਾਂ ਦੀ ਜੇਬ 'ਚ ਹੈਗੀ ਆ, ਜਦੋਂ ਕਿ ਦੂਜੇ ਪਾਸੇ ਉੱਥੇ ਹੰਸਰਾਜ ਜੋਸਨ ਸੀ, ਜਿਨ੍ਹਾਂ ਨੇ ਮੀਟਿੰਗ ਜਿਹੜੀ ਉਹਨਾਂ ਨੇ ਇਸ ਗੱਲ ਦਾ ਰਿਐਕਟ ਕੀਤਾ। ਉਹਨਾਂ ਨੇ ਕਿਹਾ, ਮਤਲਬ ਰਾਜਾ ਵੜਿੰਗ ਦੇ ਇਹਨਾਂ ਬਿਆਨਾਂ ਦੇ ਨਾਲ ਕੁਦਰਤੀ ਤੌਰ ਤੇ ਜਿਹੜੇ ਵਰਕਰ ਨੇ ਉਹਨਾਂ ਦੇ ਬੇਚੈਨੀ, ਇੱਕ ਨਿਰਾਸ਼ਾ ਜਿਹੜੀ ਜ਼ਰੂਰ ਆ ਜਾਂਦੀ ਹੈਗੀ ਹੈ, ਕਿਉਂਕਿ ਉਹਨਾਂ ਨੇ ਇੰਨੀ ਗੱਲ ਕਹੀ ਕਿ ਇਹ ਰੈਲੀ ਜਿਹੜੀ ਆ ਕੇਵਲ ਇੱਕ ਵਿਅਕਤੀ ਦੀ ਨਹੀਂ, ਕਾਂਗਰਸ ਦੀ ਜਿਹੜੀ ਉਹ ਰੈਲੀ ਸੀ।
ਤੇ ਜਿਹਦੇ ਵਿੱਚ ਕਾਂਗਰਸ ਦੇ ਵਰਕਰਾਂ ਨੇ, ਕਾਂਗਰਸ ਦੇ ਨੇਤਾਵਾਂ ਨੇ ਇਕਜੁੱਟ ਹੋ ਕੇ ਜਿਹੜਾ ਜ਼ੋਰ ਲਾਇਆ। ਹੁਣ ਅਜਿਹੀ ਸਥਿਤੀ ਦੇ ਵਿੱਚ ਜਦੋਂ ਤੁਸੀਂ ਅਜਿਹੀ ਬਿਆਨਬਾਜ਼ੀ ਕਰੋਗੇ ਤਾਂ ਕੁਦਰਤੀ ਤੌਰ ਤੇ ਬਗਾਵਤੀ ਸੁਰ ਉੱਠਣਗੇ ਤੇ ਰਾਜਾ ਵੜਿੰਗ ਦੇ ਇਸ ਬਿਆਨ ਦਾ ਉੱਥੇ ਤਿੱਖਾ ਜਿਹੜਾ ਵਿਰੋਧ ਹੋ ਰਿਹਾ। ਬਾਕੀ ਰੱਖੜਾ ਜੀ, ਅਗਰ ਵੇਖਿਆ ਜਾਵੇ ਤਾਂ ਰਾਜਾ ਵੜਿੰਗ ਦੀ ਇਹ ਕੋਈ ਨਵੀਂ ਗੱਲ ਜਿਹੜੀ ਉਹ ਨਹੀਂ ਹੈਗੀ। ਬੀਤੇ ਸਮੇਂ ਦੇ ਵਿੱਚ ਵੀ ਉਹਨਾਂ ਵੱਲੋਂ ਹਮੇਸ਼ਾ ਬੇਬੁਨਿਆਦ ਜਿਹੜੇ ਬਿਆਨ ਜਿਹੜੇ ਉਹ ਦਿੱਤੇ ਜਾਂਦੇ ਆ, ਜਿਨ੍ਹਾਂ ਦੀ ਬਾਅਦ ਦੇ ਵਿੱਚ ਉਹਨਾਂ ਨੂੰ ਵਿਰੋਧੀਆਂ ਦੇ ਨਿਸ਼ਾਨੇ ਤੇ ਜਿਹੜਾ ਹੋਣਾ ਪੈਂਦਾ ਹੈਗਾ। ਸੋ ਚਾਹੀਦਾ ਤਾਂ ਇਹ ਆ ਕਿ ਕਾਂਗਰਸ ਜਿਹੜੀ ਪੰਜਾਬ ਕਾਂਗਰਸ 2027 ਦੇ ਵਿੱਚ ਪੰਜਾਬ ਵਿੱਚ ਸੱਤਾ ਬਣਾਉਣ ਦਾ ਸੁਪਨਾ ਵੇਖ ਰਹੀ ਹੈ, ਸਭ ਤੋਂ ਪਹਿਲਾਂ ਤਾਂ ਇਹ ਆ ਕਿ ਆਪਣੇ ਅੰਦਰ ਜਿਹੜੀ ਧੜੇਬਾਜ਼ੀ ਜਿਹੜੀ ਪੈਦਾ ਹੋਈ ਆ ਉਸ ਨੂੰ ਖਤਮ ਕੀਤਾ ਜਾਵੇ ਔਰ ਉਹਦੇ ਨਾਲ ਹੀ ਨਾਲ ਜਿਹੜੇ ਲੀਡਰਾਂ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਕਰਦੇ ਨੇ ਉਸ ਬਿਆਨਬਾਜ਼ੀ ਨੂੰ ਖਤਮ ਕੀਤਾ ਜਾਵੇ, ਤਾਂ ਹੀ ਇੱਕ ਸਾਂਝੇ ਪਲੇਟਫਾਰਮ ਤੇ ਉਹ ਆ ਸਕਦੇ ਨੇ। ਠੀਕ ਆ, ਤਸਵੀਰ ਦੇ ਵਿੱਚ ਤੁਸੀਂ ਇੱਕ ਪਲੇਟਫਾਰਮ ਤੇ ਦਿਖਾਈ ਤਾਂ ਦੇ ਦਿੰਦੇ ਜੇ, ਪਰ ਜੇ ਤੁਹਾਡੇ ਦਿਲ ਹੀ ਨਹੀਂ ਮਿਲੇ ਤਾਂ ਫਿਰ ਉਸ ਦਾ ਅਰਥ ਜਿਹੜਾ ਉਹ ਕੀ ਹੁੰਦਾ ਆ। ਸੋ ਸ਼ਾਇਦ ਕਾਂਗਰਸ ਜਿਹੜੀ ਹੈ ਇਸ ਵੇਲੇ, ਇਹ ਕਾਂਗਰਸ ਦੀ ਹਾਈ ਕਮਾਨ ਇਸੇ ਚੀਜ਼ ਨੂੰ ਕੰਟਰੋਲ ਕਰਨ ਵਾਸਤੇ ਜਿਹੜੇ ਉਹਨਾਂ ਨੇ ਹਾਈ ਕਮਾਨ ਨੇ ਜਿਹੜੀ ਅੱਜ ਮੀਟਿੰਗ ਜਿਹੜੀ ਸੱਦੀ ਆ, ਹੁਣ ਉਹਦੇ ਵਿੱਚ ਤੇ ਗੱਲ ਇਹ ਹੈਗੀ ਕਿ ਇਹ ਜਿਹੜੇ ਨੇਤਾ ਸ਼ਾਮਲ ਹੋਣਗੇ ਉੱਥੇ ਕਹਿਣਗੇ ਕੀ, ਹਾਈ ਕਮਾਨ ਨੂੰ ਕੀ ਕਹਿਣਗੇ? ਕਿਉਂਕਿ ਚਰਨਜੀਤ ਸਿੰਘ ਚੰਨੀ ਨੇ ਜਿਹੜੇ ਮੁੱਦੇ ਉਠਾਏ ਆਪਣੇ ਪੱਧਰ ਤੇ ਬਿਲਕੁਲ ਠੀਕ ਨੇ, ਕਿਉਂਕਿ ਪੰਜਾਬ ਕਾਂਗਰਸ ਦੇ ਵਿੱਚ ਅਪਰ ਕਾਸਟ ਦਾ ਜੇਕਰ ਵੇਖਿਆ ਜਾਵੇ ਤਾਂ ਪ੍ਰਧਾਨ ਜਿਹੜਾ ਉਹ ਅਪਰ ਕਾਸਟ ਦਾ, ਮਹਿਲਾ ਵਿੰਗ ਦੀ ਪ੍ਰਧਾਨ ਉਹ ਅਪਰ ਕਾਸਟ ਜਿਹੜੀ ਆ, ਵਿਰੋਧੀ ਧਿਰ ਦੇ ਨੇਤਾ ਜਿਹੜੇ ਉਹ ਅਪਰ ਕਾਸਟ ਨੇ, ਤਾਂ ਫਿਰ ਕੁਦਰਤੀ ਤੌਰ ਤੇ ਇਹ ਤਾਂ ਗੱਲ ਕਰਨ ਦਾ ਹੱਕ ਹੈ ਨਾ ਲੋਕਤੰਤਰ ਦੇ ਵਿੱਚ। ਜੇ ਡੈਮੋਕ੍ਰੇਸੀ ਦੇ ਵਿੱਚ ਤੁਸੀਂ ਇਹ ਗੱਲ ਕਹਿੰਦੇ ਜੇ ਕਿ ਹਰ ਬੰਦੇ ਨੂੰ ਆਪਣੀ ਗੱਲ ਉਠਾਉਣ ਦਾ ਹੱਕ ਹੈਗਾ, ਤਾਂ ਫਿਰ ਉਹ ਗੱਲ ਸੁਣਨੀ ਚਾਹੀਦੀ ਹੈ, ਨਾ ਕਿ ਉਸ ਚੀਜ਼ ਨੂੰ ਲੈ ਕੇ ਤੁਸੀਂ ਸ਼ਰੀਕੀ ਜਿਹੜੇ ਸਿਆਸੀ ਸ਼ਰੀਕ ਨੇ ਉਹੀ ਇੱਕ ਦੂਜੇ ਦੇ ਖਿਲਾਫ ਤਲਵਾਰਾਂ ਕੱਢ ਰਹੇ, ਜੋ ਕੁਝ ਹੋ ਰਿਹਾ। ਚਲੋ ਚਰਨਜੀਤ ਸਿੰਘ ਚੰਨੀ ਹੁਣੀ ਤਾਂ ਆਪਣਾ ਦਲੀਲ ਜਿਹੜੀ ਉਹਨਾਂ ਨੇ ਰੱਖੀ ਆ, ਹੁਣ ਬਾਕੀ ਜਿਹੜੇ ਰਾਜਾ ਵੜਿੰਗ ਦੇ ਜਿਸ ਤਰੀਕੇ ਨਾਲ ਉਹਨਾਂ ਚਰਨਜੀਤ ਸਿੰਘ ਚੰਨੀ ਦੀ ਕਿਰਦਾਰ ਕੁਸ਼ੀ ਕਰਨ ਦਾ ਯਤਨ ਕੀਤਾ, ਜਿਸ ਤਰੀਕੇ ਨਾਲ ਉਹਨਾਂ ਨੇ ਇੰਨੀ ਗੱਲ ਕਹੀ ਕਿ ਹਾਂ ਵੀ ਇੱਕ ਵੀ ਐਮਐਲਏ ਨਹੀਂ ਸੀ, ਇਸ ਦੇ ਕੀ ਅਰਥ ਹੈ? ਹੁਣ ਇੱਕ ਪਾਰਟੀ ਦਾ ਪ੍ਰਧਾਨ ਹੋਵੇ ਤੇ ਪਾਰਟੀ ਦੇ ਸੀਨੀਅਰ ਨੇਤਾ ਦੇ ਖਿਲਾਫ ਅਜਿਹੀ ਅਗਰ ਬਿਆਨਬਾਜ਼ੀ ਕੀਤੀ ਜਾਵੇ ਤਾਂ ਫਿਰ ਹਾਈ ਕਮਾਨ ਦੇ ਸਾਹਮਣੇ ਉਹ ਕਿਹੜੇ ਮੂੰਹ ਨਾਲ ਜਾਊਗਾ? ਸਭ ਤੋਂ ਵੱਡਾ ਪ੍ਰਸ਼ਨ ਜਿਹੜਾ ਉਹ ਹੈਗਾ। ਬਾਕੀ ਖੈਰ ਦੇਖਦੇ ਹਾਂ ਕਿ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਕੀ ਨਿਕਲਦਾ। ਅਸਲ 'ਚ ਚਰਨਜੀਤ ਚੰਨੀ ਔਰ ਰਾਜਾ ਵੜਿੰਗ ਦਾ ਜਿਹੜਾ ਵਿਵਾਦ ਹੈ, ਜਿਹੜਾ ਰਾਜਾ ਵੜਿੰਗ ਵੱਲੋਂ ਵਿਵਾਦ ਪੈਦਾ ਕੀਤਾ ਗਿਆ, ਇਹ ਅਸਲ 'ਚ 2027 ਦੀਆਂ ਚੋਣਾਂ ਨੂੰ ਸਨਮੁਖ ਰੱਖਣਾ, ਮੁੱਖ ਮੰਤਰੀ ਦੀ ਕੁਰਸੀ ਦੇ ਲਾਲਚ ਦੇ ਵਿੱਚ ਹੀ ਇਹ ਪੈਦਾ ਕੀਤਾ ਗਿਆ, ਕਿਉਂਕਿ ਆਮ ਤੌਰ ਤੇ ਇਹੋ ਸਮਝਿਆ ਜਾਂਦਾ ਕਿ ਜਿਹੜਾ ਪ੍ਰਧਾਨ ਆ ਉਹ ਜਿਹੜਾ ਮੁੱਖ ਮੰਤਰੀ ਬਣੂਗਾ ਜੇਕਰ ਕਾਂਗਰਸ ਜਿੱਤਦੀ ਆ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਜਦੋਂ 2017 ਚ ਪ੍ਰਧਾਨ ਸੀ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਬੜੇ ਤਰੀਕੇ ਨਾਲ ਉਹਨਾਂ ਨੂੰ ਜਿਹੜਾ ਉਹ ਲਾਇਆ ਸੀ, ਤੇ ਰਾਜਾ ਵੜਿੰਗ ਨੂੰ ਇੱਕ ਕਿਸਮ ਦਾ ਆਪਣਾ ਹੀ ਉਹ ਜਿਹੜਾ ਖਤਰਾ ਪਿਆ ਰਹਿੰਦਾ, ਕਿਉਂਕਿ 2022 ਦੀਆਂ ਚੋਣਾਂ ਦੇ ਵਿੱਚ ਜਿਹੜੀ ਹਾਲਾਂਕਿ ਉਹ Navjot Sidhu ਦੀ ਅਗਵਾਈ ਚ ਲੜੀਆਂ ਗਈਆਂ, ਤਾਂ ਉੱਥੇ ਤੁਸੀਂ ਦੇਖ ਲਓ ਕਿ ਕੀ ਨਤੀਜਾ ਨਿਕਲਿਆ। ਤੇ ਜਦੋਂ ਦੀ 2000 ਉਸ ਤੋਂ ਬਾਅਦ ਰਾਜਾ ਵੜਿੰਗ ਪ੍ਰਧਾਨ ਬਣੇ ਨੇ, ਉਦੋਂ ਦੇ ਵੀ ਪੰਜਾਬ ਕਾਂਗਰਸ ਦੀ ਜਿਹੜੀ ਸਿਚੁਏਸ਼ਨ ਆ ਕੋਈ ਇੰਨੀ ਵਧੀਆ ਨਹੀਂ, ਬਲਕਿ ਇਸ ਦਾ ਗ੍ਰਾਫ ਦਿਨ ਬ ਦਿਨ ਥੱਲੇ ਹੀ ਗਿਆ। ਬਾਕੀ ਚਲੋ ਅੱਜ ਜਿਹੜੀ 4:30 ਦੀ ਮੀਟਿੰਗ ਤੋਂ ਬਾਅਦ ਵੇਖਦੇ ਹਾਂ ਕਿ ਕਾਂਗਰਸ ਕਮੇਟੀ ਦੀ ਜਿਹੜੀ ਹਾਈ ਕਮਾਨ ਆ ਉਹ ਕੀ ਧਮਾਕਾ ਕਰਦੀ ਆ। ਪਰ ਇੰਨੀ ਗੱਲ ਜ਼ਰੂਰ ਜਿਹੜੀ ਸੂਤਰਾਂ ਤੋਂ ਮਿਲੀ ਆ ਕਿ ਇਸ ਮੀਟਿੰਗ ਉਪਰੰਤ ਕਾਂਗਰਸ ਦੇ ਵਿੱਚ, ਪੰਜਾਬ ਕਾਂਗਰਸ ਦੇ ਵਿੱਚ ਵੱਡੇ ਪੱਧਰ ਤੇ ਤਬਦੀਲੀਆਂ ਜਿਹੜੀਆਂ ਉਹ ਕੀਤੀਆਂ ਜਾ ਸਕਦੀਆਂ ਨੇ, ਜੋ ਸੂਤਰਾਂ ਨੇ ਸਾਨੂੰ ਜਾਣਕਾਰੀ ਜਿਹੜੀ ਦਿੱਤੀ ਹੈ।
ਬਿਲਕੁਲ ਅਣਖ ਸਰ, ਜਿੱਥੇ ਮੀਟਿੰਗ ਦਾ ਕੀ ਸਿੱਟਾ ਨਿਕਲਦਾ ਹੈ ਇਹ ਪਹਿਲੂ ਦੇਖਣ ਵਾਲਾ ਹੋਵੇਗਾ, ਉੱਥੇ ਹੀ ਜੇਕਰ ਮੈਂ ਅੱਗੇ ਵੱਲ ਨੂੰ ਵਧਾਂ ਤਾਂ MP Amritpal Singh ਦੀ ਰਿਹਾਈ ਦਾ ਮੁੱਦਾ ਫਿਰ ਇੱਕ ਵਾਰ ਚਰਚਾ ਦੇ ਵਿੱਚ ਆਈ। ਤੀਜੀ ਵਾਰ NSA ਲਗਾਏ ਜਾਣ ਕਾਰਨ MP Amritpal Singh ਅੱਜ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਪਰ ਦੂਜੇ ਪਾਸੇ ਖਡੂਰ ਸਾਹਿਬ ਹਲਕੇ ਦੀ ਲੋਕ ਸਭਾ ਮੈਂਬਰ ਵਜੋਂ ਨੁਮਾਇੰਦਗੀ ਵੀ ਕਰਦੇ ਨੇ। ਇੱਕ ਵਾਰ ਫਿਰ ਉਹਨਾਂ ਦੇ ਵੱਲੋਂ ਬਜਟ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਨੂੰ ਲੈ ਕੇ ਪਟੀਸ਼ਨ ਪਾਈ ਗਈ, ਇਹ ਪੂਰਾ ਮਾਮਲਾ ਕੀ ਹੈ ਜੀ?
ਦੇਖੋ, ਕੱਲ੍ਹ ਵੀ ਅਸੀਂ ਖਬਰ ਗੱਲ ਕੀਤੀ ਸੀ ਕਿ ਜਿਹਦੇ ਵਿੱਚ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਤੋਂ ਪੁੱਛਿਆ ਗਿਆ ਕਿ ਹਾਂ ਵੀ ਤੁਸੀਂ ਜਿਹੜੀ NSA ਲਾਉਣ ਦਾ ਕੀ ਕਾਰਨ ਸੀ, ਤੇ ਪੰਜਾਬ ਸਰਕਾਰ ਨੇ ਜਿਹੜਾ ਜਵਾਬ ਦਿੱਤਾ ਕਿ ਜੋ ਉਹਨਾਂ ਨੇ ਦੇਖਿਆ ਕਿ ਅਜਨਾਲਾ ਥਾਣੇ ਤੇ ਹਮਲਾ, ਕੁਝ ਖਾੜਕੂ ਦੀ ਲਿਸਟ ਤੇ ਜਿਹੜੀ ਇੱਕ ਹਿੱਟ ਲਿਸਟ ਜਿਹੜੀ ਇਹਨਾਂ ਵੱਲੋਂ ਬਣਾਈ ਗਈ ਸੀ ਕੁਝ ਨੇਤਾਵਾਂ ਦੇ ਸੰਦਰਭ ਦੇ ਵਿੱਚ, ਸੋ ਕਾਫੀ ਕੁਝ ਕਿਹਾ। ਪਰ ਮਾਨਯੋਗ ਹਾਈ ਕੋਰਟ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਸ ਮੁੱਦੇ ਨੂੰ ਗੰਭੀਰਤਾ ਨਾਲ ਤੇ ਸਰਕਾਰ ਨੂੰ ਇਹ ਕਿਹਾ ਕਿ ਇਹ ਜਵਾਬ ਤੁਸੀਂ ਜਿਹੜੀ ਮਿੱਥੀ ਮਿਆਦ ਦੇ ਵਿੱਚ ਕਿਉਂ ਨਹੀਂ ਦਿੱਤਾ, ਤਾਂ ਉਹਨਾਂ ਨੇ ਸਰਕਾਰ ਨੂੰ 10,000 ਰੁਪਏ ਜਿਹੜਾ ਜੁਰਮਾਨਾ ਸੀ ਉਹ ਲਾਇਆ ਸੀ। ਤੇ ਪਰ ਹੁਣ ਦੂਜੇ ਪਾਸੇ ਦੁਬਾਰਾ ਪਤਾ ਲੱਗਾ ਕਿ ਅੰਮ੍ਰਿਤਪਾਲ ਵੱਲੋਂ ਜਿਹੜਾ ਸੰਸਦ ਦਾ ਬਜਟ ਦਾ ਜਿਹੜਾ ਇਜਲਾਸ ਸ਼ੁਰੂ ਹੋਣਾ, ਉਹਦੇ ਵਿੱਚ ਸ਼ਾਮਲ ਹੋਣ ਵਾਸਤੇ, ਪ੍ਰਤੀਨਿਧਤਾ ਕਰਨ ਵਾਸਤੇ ਆਪਣੇ ਹਲਕੇ ਦੀ ਜਿਹੜੀ ਪੈਰੋਲ ਆ ਉਹ ਮੰਗੀ ਗਈ ਆ, ਔਰ ਇਹ ਤੀਜੀ ਵਾਰੀ ਜਿਹੜੀ ਪੈਰੋਲ ਆ ਇਹ ਮੰਗੀ ਗਈ ਆ। ਉਸ ਤੋਂ ਪਹਿਲਾਂ ਵੀ ਦੋ ਵਾਰੀ ਉਹਨਾਂ ਦੀ ਜਿਹੜੀ ਐਪਲੀਕੇਸ਼ਨ ਆ ਉਹ ਰੱਦ ਹੋ ਚੁੱਕੀ ਆ ਪੈਰੋਲ ਦੇ ਸੰਬੰਧੀ। ਕਿਉਂਕਿ ਪੰਜਾਬ ਸਰਕਾਰ ਜਿਹੜਾ ਇਸ ਮੁੱਦੇ ਤੇ ਪੂਰਨ ਤੌਰ ਤੇ ਬਜ਼ਿੱਦ ਆ, ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਪੈਰੋਲ ਆ ਕਿਸੇ ਵੀ ਸੂਰਤ ਵਿੱਚ ਨਹੀਂ ਦਿੱਤੀ ਜਾਣੀ ਚਾਹੀਦੀ। ਪਰ ਇਹ ਜਿਹੜਾ ਮਸਲਾ ਹੈ, ਅਗਰ ਰੱਖੜਾ ਸਾਹਿਬ ਦੇਖਿਆ ਜਾਵੇ, ਇਹ ਹੁਣ ਅੰਮ੍ਰਿਤਪਾਲ ਇਕੱਲੇ ਦਾ ਮਸਲਾ ਨਹੀਂ ਆ, ਕਿਉਂਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਹਨਾਂ ਨੂੰ ਲੋਕਾਂ ਨੇ ਜਿਤਾਇਆ, ਤਾਂ ਉਹ ਆਪਣੇ ਹਲਕੇ ਦੀ ਨੁਮਾਇੰਦਗੀ ਕਰਦੇ ਨੇ, ਜਿਨ੍ਹਾਂ ਦੇ ਵਿੱਚ 9 ਵਿਧਾਨ ਸਭਾ, ਇੱਕ ਲੋਕ ਸਭਾ ਹਲਕੇ 'ਚ 9 ਵਿਧਾਨ ਸਭਾ ਹਲਕੇ ਹੁੰਦੇ ਆ, ਤਾਂ ਭਾਵ ਉਹ 9 ਵਿਧਾਨ ਸਭਾ ਹਲਕੇ ਦੇ ਲੋਕਾਂ ਦੀ ਨੁਮਾਇੰਦਗੀ ਕਰਦੇ ਆ। ਉਹਨਾਂ ਦਾ ਪਿਛੋਕੜ ਕੀ ਹੈ ਜਾਂ ਕੀ ਨਹੀਂ, ਹੁਣ ਚਰਚਾ ਦਾ ਵਿਸ਼ਾ ਉਹ ਨਹੀਂ ਆ। ਬਤੌਰ ਉਹਨਾਂ ਦੀ ਹੁਣ ਜ਼ਿੰਮੇਵਾਰੀ ਬਤੌਰ ਲੋਕ ਸਭਾ ਮੈਂਬਰ ਕਿਹੋ ਜਿਹੀ ਹੈ, ਇਸ ਉੱਤੇ ਧਿਆਨ ਜਿਹੜਾ ਉਹ ਦੇਣਾ ਚਾਹੀਦਾ। ਤੇ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਦਾ ਇਹਦੇ ਪ੍ਰਤੀ ਕੀ ਤਰਕ ਆ, ਉਹ ਤਾਂ ਉਹੀ ਜਾਣਦੇ ਆ, ਪਰ ਲੋਕ ਇਹ ਚਾਹੁੰਦੇ ਆ ਕਿ ਜਿਹੜੀ ਪੈਰੋਲ ਜਿਹੜੀ ਆ ਉਹ ਦਿੱਤੀ ਜਾਣੀ ਚਾਹੀਦੀ ਆ, ਤਾਂ ਜੋ ਖਡੂਰ ਸਾਹਿਬ ਇਹ ਹਲਕੇ ਦੀਆਂ ਜਿਹੜੀਆਂ ਮੰਗਾਂ ਨੇ ਜਾਂ ਲੋੜਾਂ ਨੇ ਉਹਨਾਂ ਦੇ ਸੰਬੰਧੀ ਉੱਥੇ ਸੰਸਦ ਦੇ ਵਿੱਚ ਖੁੱਲ੍ਹ ਕੇ ਗੱਲ ਹੋ ਸਕੇ। ਔਰ ਦੂਜੇ ਪਾਸੇ ਇਹ ਵੀ ਬੜੀ ਹੈਰਾਨਗੀ ਦੀ ਗੱਲ ਆ ਕਿ ਇੱਕ ਪਾਸੇ ਤਾਂ ਜਿਹੜਾ ਡੇਰਾ ਸੱਚਾ ਸੌਦਾ ਦਾ ਮੁਖੀ ਰਾਮ ਰਹੀਮ, ਉਹਨੂੰ ਤਾਂ ਪਤਾ ਨਹੀਂ ਹੁਣ ਤੱਕ 40 ਵਾਰੀ ਜਿਹੜੀ ਪੈਰੋਲ ਜਿਹੜੀ ਮਿਲ ਚੁੱਕੀ ਆ, ਉਸ ਨੂੰ ਫਰਲੋ ਵੀ ਜਿਹੜੀ ਮਿਲ ਜਾਂਦੀ, ਤੇ ਹਾਲਾਂਕਿ ਉਹ ਕਈ ਤਰੀਕੇ ਦੇ ਵਿਵਾਦਾਂ 'ਚ ਫਸਿਆ, ਸਜ਼ਾ ਉਸ ਬੰਦੇ ਨੂੰ ਆ।
ਬਿਲਕੁਲ
ਤਾਂ ਅੰਮ੍ਰਿਤਪਾਲ ਦਾ ਤਾਂ ਅਜੇ ਕੇਸ ਜਿਹੜਾ ਉਹ ਅਦਾਲਤ 'ਚ ਵਿਚਾਰ ਅਧੀਨ ਆ, ਜੇ ਸਜ਼ਾ ਉਹਨੂੰ ਸਜ਼ਾ ਯਾਫਤਾ ਮੁਜਰਮ ਨਹੀਂ ਆ ਉਹ, ਤੇ ਦੂਸਰੇ ਪਾਸੇ ਉਹ ਲੋਕ ਸਭਾ ਦਾ ਇਸ ਵੇਲੇ ਪ੍ਰੈਜ਼ੈਂਟਲੀ ਮੈਂਬਰ ਆ, ਤਾਂ ਫਿਰ ਸਰਕਾਰ ਨੂੰ, ਔਰ ਉਹ ਬੰਦੇ ਨੇ ਬਕਾਇਦਾ ਤੌਰ ਤੇ ਪ੍ਰਧਾਨ ਭਾਰਤ ਦੇ ਸੰਵਿਧਾਨ ਦੀ ਸਹੁੰ ਖਾ ਕੇ ਆਪਣੇ ਮਤਲਬ ਜਿਹੜਾ ਸਹੁੰ ਖਾਧੀ ਹੈ, ਤਾਂ ਅਜਿਹੀ ਸੂਰਤ ਵਿੱਚ ਜਿਹੜੀ ਉਸ ਤੋਂ ਖਤਰਾ ਹੋਣਾ ਇਹ ਸਮਝ ਤੋਂ ਬਾਹਰ ਆ। ਬਾਕੀ ਇਹ ਮਸਲਾ ਰੱਖੜਾ ਜੀ ਹੁਣ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਧਿਆਨ 'ਚ ਆ, ਤਾਂ ਸੋ ਇਹਦੇ ਉੱਤੇ ਜ਼ਿਆਦਾ ਟੀਕਾ ਟਿੱਪਣੀ ਆਪਾਂ ਨਹੀਂ ਕਰ ਸਕਦੇ। ਹੁਣ ਦੇਖਣਾ ਹੋਊਗਾ ਕਿ ਸਰਕਾਰ ਇਸ ਪੱਖ ਤੇ ਆਪਣਾ ਜਿਹੜਾ ਕੀ ਪੱਖ ਜਿਹੜਾ ਪੇਸ਼ ਕਰਦੀ ਹੈ।
ਬਿਲਕੁਲ ਅਣਖੀ ਸਰ, ਉਧਰ ਜਿੱਥੇ ਧੜੇਬੰਦੀ ਕਾਂਗਰਸ ਦੇ ਵਿਚਕਾਰ ਆਈ, ਇਸੇ ਤਰ੍ਹਾਂ ਦੀ ਧੜੇਬੰਦੀ ਅਕਾਲੀ ਦਲ ਪੁਨਰ ਸੁਰਜੀਤ ਦੇ ਵਿੱਚ ਵੀ ਦਿਖਾਈ ਦੇ ਰਹੀ ਹੈ। ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਦੀ ਕੁਰਸੀ ਤੋਂ ਲਾਹੁਣ ਦੀਆਂ ਚਰਚਾਵਾਂ ਨੇ, ਉਹਨਾਂ ਦੀ ਵੀ ਮੀਟਿੰਗ ਹੋਣ ਜਾ ਰਹੀ ਹੈ। ਪਰ ਉਸ ਮੀਟਿੰਗ ਤੋਂ ਪਹਿਲਾਂ ਜਾਂ ਇਹਨਾਂ ਫੈਸਲਿਆਂ ਤੋਂ ਪਹਿਲਾਂ ਬੀਤੇ ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਜਿਵੇਂ ਆਪਣੇ ਵਿਰੋਧੀਆਂ ਤੇ ਤੰਜ ਕੱਸਦੇ ਹੋਏ ਨਜ਼ਰ ਆਏ ਨੇ ਜੀ, ਜਾਂ ਜਿਵੇਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ 40% ਅਸੀਂ ਨੌਜਵਾਨਾਂ ਨੂੰ ਟਿਕਟ ਦੇਵਾਂਗੇ, ਦਲਿਤ ਭਾਈਚਾਰੇ ਦੇ ਲੋਕਾਂ ਨੂੰ ਟਿਕਟ ਦੇਵਾਂਗੇ, 2027 ਲਈ ਅਕਾਲੀ ਦਲ ਪੁਨਰ ਸੁਰਜੀਤ ਦਾ ਇਹ ਪਲਾਨ, ਇਸ ਦੇ ਮਾਇਨੇ ਕੀ ਨੇ? ਕੀ ਅਕਾਲੀ ਦਲ ਪੁਨਰ ਸੁਰਜੀਤ ਪੂਰੀ ਤਰ੍ਹਾਂ ਸੁਰਜੀਤ ਹੋਣ ਦੇ ਲਈ ਇਹ ਕੁਝ ਕਰ ਰਿਹਾ ਜੀ?
ਬੜਾ ਸੋਹਣਾ ਤੁਸੀਂ ਸਵਾਲ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੋਣ ਵਾਸਤੇ ਇਹ ਐਲਾਨ ਜਿਹੜੇ ਕਰ ਰਿਹਾ। ਬਿਲਕੁਲ, ਇਹਨਾਂ ਤਾਂ ਗੱਲ ਰਖੜਾ ਸਾਹਿਬ ਇਹ ਆ ਕਿ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਨਾਮ ਹੇਠ ਨਵਾਂ ਅਕਾਲੀ ਦਲ ਬਣਿਆ, ਅਜੇ ਤੱਕ ਤਾਂ ਇਹਨੇ ਆਪਣਾ ਨਿਸ਼ਾਨ ਵੀ ਜਿਹੜਾ ਉਹ ਨਹੀਂ ਲਿਆ, ਹਾਲਾਂਕਿ ਅਪਲਾਈ ਕੀਤਾ ਆ, ਨਾ ਹੀ ਆਪਣਾ ਨਾਮ ਜਿਹੜਾ ਅਜੇ ਤੱਕ ਇਹ ਜੋ ਚੋਣ ਕਮਿਸ਼ਨ ਨੂੰ ਭੇਜਿਆ, ਨਾ ਹੀ ਉਹਦੇ ਸੰਬੰਧੀ ਕੋਈ ਗੱਲ ਜਿਹੜੀ ਆ ਉਹ ਸਾਹਮਣੇ ਆਈ ਹੈ।
ਜੀ
ਪਰ ਹਾਂ, ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਇਹਨਾਂ ਨੂੰ ਜ਼ਰੂਰ ਆਖਿਆ ਜਾਂਦਾ ਹੈ ਔਰ ਅਜੇ ਇਹ ਸ਼੍ਰੋਮਣੀ ਅਕਾਲੀ ਦਲ ਆਪਣੀ ਬਾਲਪਨ ਦੀ ਅਵਸਥਾ 'ਚ ਹੀ ਆ, ਅਜੇ ਜਵਾਨ ਨਹੀਂ ਹੋਇਆ, ਪਰ ਬਚਪਨ ਦੇ ਵਿੱਚ ਕਈ ਤਰੀਕੇ ਦੇ ਝਟਕੇ ਜਿਹੜੇ ਉਹ ਲੱਗਣੇ ਜਿਹੜੇ ਇਹਨੂੰ ਸ਼ੁਰੂ ਹੋ ਗਏ ਆ, ਜਿਹਦੇ ਵਿੱਚ ਤੁਸੀਂ ਦੇਖ ਲਓ ਚਰਨਜੀਤ ਸਿੰਘ ਬਰਾੜ ਨੂੰ ਵੀ, ਬਰਾੜ ਜਿਹੜਾ ਉਹ ਛੱਡ ਕੇ, ਜਿਹੜਾ ਇਹਨਾਂ ਦਾ ਬ੍ਰੇਨ ਸੀ ਇਸ ਸਮੇਂ ਕਿਹਾ ਜਾਂਦਾ, ਜਿਹੜੀ ਪੰਥਾਂ ਕੌਂਸਲ ਜਿਹੜੀ ਇਹਨਾਂ ਨੇ ਬਣਾਈ ਸੀ ਉਹਦਾ ਬ੍ਰੇਨ ਸੀ, ਉਹ ਛੱਡ ਕੇ ਭਾਜਪਾ 'ਚ ਸ਼ਾਮਲ ਹੋ ਚੁੱਕਾ ਤੇ ਉਸਨੇ ਕਿਹਾ ਕਿ ਇਸ ਦਾ ਕੋਈ ਸਿਧਾਂਤ ਜਿਹੜਾ ਨਹੀਂ ਹੈ। ਜਿਹੜਾ ਪਾਰਟੀ ਦਾ ਸੀਨੀਅਰ ਨੇਤਾ ਸੀ ਮਨਪ੍ਰੀਤ ਅਲੀ, ਉਹ ਵੀ ਹੁਣ ਇਹਦੇ ਕਿਨਾਰਾ ਕਰਦੇ ਨਜ਼ਰ ਆਉਂਦੇ ਆ ਜਦੋਂ ਉਹ ਵਾਰਸ ਪੰਜਾਬ ਦੀ ਸਟੇਜ ਦੇ ਉੱਤੇ ਬੈਠੇ ਨਜ਼ਰ ਆਉਂਦੇ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ, ਉਹਨਾਂ ਵੱਲੋਂ ਵੀ ਇੱਕ ਇੰਟਰਵਿਊ ਜਿਹੜੀ ਬੀਤੇ ਦਿਨ ਟੀਵੀ ਤੇ ਚਲਾਈ, ਇੰਟਰਵਿਊ ਦਿੱਤੀ ਉਹਨਾਂ ਨੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਕਈ ਤਰੀਕੇ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਉਹ ਪ੍ਰਧਾਨਗੀ ਦੇ ਅਸਤੀਫਾ ਵੀ ਦੇਣ ਵਾਸਤੇ ਮਨ ਜਿਹੜਾ ਬਣਾ ਸਕਦੇ ਆ।
ਬਿਲਕੁਲ ਜੀ
ਪਰ ਬਹੁਤ ਕੁਝ ਉਹਨਾਂ ਨੇ ਇਸ ਤਰੀਕੇ ਦੇ ਉਹ ਜਿਹੜੀ ਉਹਨਾਂ ਨੇ ਚਰਚਾ ਕੀਤੀ, ਜਿੱਥੋਂ ਉਹਨਾਂ ਦੀ ਅਸੰਤੁਸ਼ਟਤਾ ਜਿਹੜੀ ਆ ਸਾਫ਼ ਤੌਰ ਤੇ ਜਿਹੜੀ ਜ਼ਾਹਰ ਹੁੰਦੀ ਆ ਕਿ ਪਾਰਟੀ ਦੇ ਵਿੱਚ ਸਭ ਕੁਝ ਠੀਕ ਜਿਹੜਾ ਉਹ ਨਹੀਂ ਹੈਗਾ। ਤੇ ਸ਼ਾਇਦ ਇਸੇ ਹੀ ਕਾਰਨ 23 ਤਰੀਕ ਨੂੰ ਜਿਹੜੀ ਮੀਟਿੰਗ ਆ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ ਰੱਖੀ ਗਈ, ਕਿਉਂਕਿ ਇਸ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕਈ ਤਰੀਕੇ ਦੇ ਜਿਹੜੇ ਇਲਜ਼ਾਮ ਲੱਗਦੇ ਆ, ਕਈ ਤਰੀਕੇ ਨਾਲ ਲੱਗਦੇ ਆ ਕਿ ਭਾਜਪਾ ਨਾਲ ਇਹਨਾਂ ਦੀ ਅੰਡ ਗੰਢ ਹੈਗੀ ਆ। ਤੁਸੀਂ ਦੇਖਿਆ ਹੋਊਗਾ ਕਿ ਬੀਤੇ ਦਿਨਾਂ 'ਚ ਇੱਕ ਵੀਡੀਓ ਵੀ ਵਾਇਰਲ ਹੋਇਆ ਸੀ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਤੇ ਦੂਜੇ ਪਾਸੇ ਨਾਇਬ ਸਿੰਘ ਸੈਣੀ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਆ, ਬੜੇ ਖੁੱਲ੍ਹ ਖੁਲਾ ਕੇ ਹੱਸਦੇ ਹੋਏ ਨਜ਼ਰ ਆ ਸੀ, ਬੜੇ ਖੁੱਲ੍ਹੇ ਜਿਹੇ ਮਾਹੌਲ ਦੇ ਵਿੱਚ। ਤਾਂ ਉਦੋਂ ਵੀ ਕਈ ਤਰੀਕੇ ਦੀਆਂ ਗੱਲਾਂ ਜਿਹੜੀਆਂ ਉਹ ਸ਼ੁਰੂ ਹੋਈਆਂ, ਤਾਂ ਉਸ ਤੋਂ ਮਗਰੋਂ ਚਰਨਜੀਤ ਸਿੰਘ ਬਰਾੜ ਦੀ ਉਡਾਰੀ ਜਿਹੜੀ ਆ ਭਾਜਪਾ 'ਚ ਚਲੀ ਜਾਂਦੀ ਇਸ ਵੀਡੀਓ ਤੋਂ ਬਾਅਦ।
ਸੋ ਕਈ ਤਰੀਕੇ ਦੇ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੇ ਸ਼ੰਕੇ ਨੇ ਤੇ ਕਿਹੋ ਜਿਹੀ ਪਾਰਟੀ ਦਾ ਜਿਹੜਾ ਭਵਿੱਖ ਹੋਊਗਾ। ਅਜੇ ਤਾਂ ਬਾਲਪਨ ਬਚਪਨ ਦੀ ਅਵਸਥਾ 'ਚ ਇਹਦੇ ਕਈ ਤਰੀਕੇ ਦੇ ਝਟਕੇ ਜਿਹੜੇ ਇਹਨਾਂ ਨੂੰ ਲੱਗਣੇ ਸ਼ੁਰੂ ਹੋ ਗਏ ਆ ਤੇ ਭਵਿੱਖ ਦੇ ਵਿੱਚ ਕੀ ਹੋਊਗਾ। ਤੇ ਸ਼ਾਇਦ ਹੁਣ ਕੱਲ੍ਹ ਦੀ ਜਿਹੜੀ 23 ਦੀ ਮੀਟਿੰਗ ਹੈਗੀ, 23 ਜਨਵਰੀ ਦੀ, ਉਹਦੇ ਵਿੱਚ ਕੋਈ ਅਹਿਮ ਫੈਸਲੇ ਜਿਹੜੇ ਆ ਪਾਰਟੀ ਜਿਹੜੀ ਆ ਉਹ ਲੈ ਸਕਦੀ ਆ। ਇਹ ਬਾਕੀ ਰਖੜਾ ਸਾਹਿਬ, ਇਹ ਗੱਲਾਂ ਵੱਖਰੀਆਂ ਹੁੰਦੀਆਂ ਕਿ ਪਾਰਟੀ ਪ੍ਰਧਾਨ ਤੋਂ ਮੈਂ ਅਸਤੀਫਾ ਦੇ ਦੇਣਾ। ਅੱਜ ਤੱਕ ਕੋਈ ਬੰਦਾ ਸਰਪੰਚੀ ਤੋਂ ਅਸਤੀਫਾ ਨਹੀਂ ਦਿੰਦਾ ਤੇ ਜਦੋਂ ਪ੍ਰਧਾਨ ਜੀ ਪ੍ਰਧਾਨ ਜੀ ਕਹਿੰਦੇ ਹੁਣ ਤਾਂ ਕਿਹੜੇ ਬੰਦੇ ਨੂੰ ਸੁਣਨਾ ਚੰਗਾ ਨਹੀਂ ਲੱਗਦਾ, ਕਦੇ ਅਸਤੀਫੇ ਤੇ ਕਦੇ ਦਿੱਤੇ ਨਹੀਂ। ਬਾਕੀ ਦੇਖੋ ਅਗਲੇ ਦਿਨਾਂ 'ਚ ਕੀ ਵਾਪਰਦਾ ਜਾਂ ਕੀ ਨਹੀਂ ਵਾਪਰਦਾ। ਕੱਲ੍ਹ ਹੁਣ ਕਲਾਨੌਰ ਵਿਖੇ ਰੈਲੀ ਸੀ। ਕਲਾਨੌਰ 'ਚ ਰੈਲੀ 'ਚ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਬੜੇ ਜਿਹੜੇ ਅਹਿਮ ਜਿਹੜੇ ਐਲਾਨ ਜਿਹੜੇ ਉਹ ਕੀਤੇ ਨੇ। 40% ਉਹਨਾਂ ਨੇ ਕਿਹਾ ਕਿ ਅਸੀਂ ਦਲਿਤਾਂ ਨੂੰ, ਔਰਤਾਂ ਨੂੰ, ਨੌਜਵਾਨਾਂ ਨੂੰ ਜਿਹੜੀਆਂ ਅਸੀਂ ਵੋਟਾਂ ਜਿਹੜੀਆਂ ਉਹ ਸੌਰੀ ਸੀਟਾਂ ਦੇ ਉੱਤੇ ਉਮੀਦਵਾਰ ਜਿਹੜੇ ਐਲਾਨਾਂਗੇ। ਹੁਣ ਮੁੱਦਾ ਇਹ ਹੈ ਕਿ ਇਸ ਵੇਲੇ ਜਿਹੜਾ ਦਲਿਤ ਮੁੱਦਾ, ਖਾਸ ਤੌਰ ਤੇ ਜਦੋਂ ਚੋਣਾਂ ਆਉਂਦੀਆਂ ਨੇ ਨਜ਼ਦੀਕ, ਤਾਂ ਉਸ ਵੇਲੇ ਰਖੜਾ ਸਾਹਿਬ ਹਰ ਪਾਰਟੀ ਦਲਿਤ ਕਾਰਡ ਜਿਹੜਾ ਬੜੀ ਹਾਰਡ ਮਤਲਬ ਤਿਆਰੀ ਨਾਲ ਜਾਂ ਚਲਾਕੀ ਨਾਲ ਖੇਡਦੀ ਆ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਭਾਜਪਾ ਹੋਵੇ ਤੇ ਚਾਹੇ Aam Aadmi Party ਹੋਵੇ। 2022 ਦੀਆਂ ਚੋਣਾਂ ਦੇ ਵਿੱਚ ਸਾਰੇ ਪਾਰਟੀਆਂ ਨੇ ਦਲਿਤ ਕਾਰਡ ਜਿਹੜਾ ਬੜੀ ਹੁਸ਼ਿਆਰੀ ਨਾਲ ਖੇਡਿਆ ਤੇ ਬੜੇ ਅਹਿਮ ਐਲਾਨ ਜਿਹੜੇ ਉਹ ਕੀਤੇ, ਈਵਨ ਕਿ ਔਰਤਾਂ ਦੇ ਸੰਦਰਭ 'ਚ ਵੀ ਐਲਾਨ ਜਿਹੜੇ ਉਹ ਕੀਤੇ। ਪਰ ਤੁਸੀਂ ਦੇਖ ਲਓ ਜਿਹੜੀ ਸਥਿਤੀ ਆ ਯਥਾਰਥ ਵਿੱਚ ਉਹ ਇਸ ਤੇ ਬਿਲਕੁਲ ਉਲਟ ਹੁੰਦੀ ਆ। Aam Aadmi Party ਨੇ ਜੇਕਰ ਔਰਤਾਂ ਦੀ ਗੱਲ ਕਰ ਲਓ ਤਾਂ ਮੇਰਾ ਨਹੀਂ ਖਿਆਲ ਕਿ 3 ਜਾਂ 4 ਔਰਤਾਂ ਜਿਹੜੀਆਂ ਤੁਹਾਨੂੰ ਇਸ ਪਾਰਟੀ ਦੇ ਵਿੱਚ ਵਿਧਾਇਕ ਜਾਂ ਬਤੌਰ ਵਿਧਾਇਕ ਹੀ ਜਿਹੜੀਆਂ ਨਜ਼ਰ ਆਉਣਗੀਆਂ। ਮੰਤਰੀ ਤੇ ਮੇਰੇ ਖਿਆਲ ਇੱਕੋ ਹੀ ਡਾਕਟਰ ਜੀਵਨ ਜੋਤ, ਡਾਕਟਰ ਬਲਜੀਤ ਕੌਰ, ਮਾਫ ਕਰਨਾ ਡਾਕਟਰ ਬਲਜੀਤ ਕੌਰ ਹੀ ਹੈਗਾ। ਹੋਰ ਤਾਂ ਮੇਰਾ ਖਿਆਲ ਕੋਈ ਮਹਿਲਾ ਮੰਤਰੀ ਜਿਹੜੀ ਆ ਉਹ ਨਹੀਂ ਹੈਗੀ, ਜੇ ਮੈਂ ਗਲਤ ਨਾ ਹੋਵਾਂ ਤਾਂ। ਤੇ ਦੂਜੇ ਪਾਸੇ ਉਮੀਦਵਾਰਾਂ 'ਚ ਜੋ ਟਿਕਟਾਂ ਦਿੱਤੀਆਂ ਜਾਂਦੀਆਂ ਉਹ ਵੀ ਖਾਸ ਤੌਰ ਤੇ ਅਸੀਂ ਵੇਖਿਆ ਕਿ ਮਹਿਲਾਵਾਂ ਦੇ ਮੁਕਾਬਲੇ ਮਰਦਾਂ ਨੂੰ ਜਿਹੜੀਆਂ ਦਿੱਤੀਆਂ ਜਾਂਦੀਆਂ। ਹੁਣ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਇਸ ਮੁੱਦੇ ਤੇ ਆਇਆ, ਬਕਾਇਦਾ ਤੌਰ ਤੇ ਰੈਲੀ ਦੇ ਵਿੱਚ ਐਲਾਨ ਕੀਤਾ। ਹੁਣ ਸਭ ਤੋਂ ਵੱਡਾ ਪ੍ਰਸ਼ਨ ਤੇ ਇਹ ਬਣਦਾ ਕਿ ਉਹਨਾਂ ਦੀ ਜਿਹੜੀ ਭਰਤੀ ਮੁਹਿੰਮ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਚਲਾਈ ਗਈ ਸੀ, ਕਿ ਉਹਨਾਂ ਦੇ ਵਿੱਚੋਂ ਉਹਨਾਂ ਨੇ ਉਹਨਾਂ ਨੌਜਵਾਨਾਂ ਨੂੰ, ਉਹਨਾਂ ਦਲਿਤਾਂ ਨੂੰ, ਉਹਨਾਂ ਮਹਿਲਾਵਾਂ ਨੂੰ ਫਿਗਰ ਕਰ ਲਿਆ, ਉਹਨਾਂ ਨੂੰ ਅਹਿਮ ਜ਼ਿੰਮੇਵਾਰੀਆਂ ਦੇ ਦਿੱਤੀਆਂ ਜਿਨ੍ਹਾਂ ਦੇ ਆਧਾਰ ਤੇ ਉਹ 2027 ਦੀਆਂ ਚੋਣਾਂ ਲੜਨਗੇ। ਸਭ ਤੋਂ ਵੱਡਾ ਪ੍ਰਸ਼ਨ ਤੇ ਇਹ ਆ, ਕਿਉਂਕਿ ਅਜੇ ਤੱਕ ਤਾਂ ਆਪਣੀ ਉਹਨਾਂ ਦੀ ਵਰਕਿੰਗ ਕਮੇਟੀ ਜਾਂ ਕਈ ਤਰੀਕੇ ਦੀਆਂ ਕਮੇਟੀਆਂ ਦਾ ਗਠਨ ਹੋਣਾ ਅਜੇ ਬਾਕੀ ਆ, ਤੇ ਰਖੜਾ ਸਾਹਿਬ ਉਸ ਤੋਂ ਪਹਿਲਾਂ ਇਹ ਐਲਾਨ ਕਰ ਦੇਣਾ ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਰਾਜਾ ਵੜਿੰਗ ਨੇ ਕੱਲ ਇੱਕ ਰੈਲੀ ਦੇ ਵਿੱਚ ਕਰਕੇ ਇੱਕ ਬਗਾਵਤੀ ਸੁਰਾਂ ਨੂੰ ਆਪਣੇ ਵਿਰੁੱਧ ਪੈਦਾ ਕਰਤਾ, ਕੀ ਇਹੋ ਜਿਹਾ ਐਲਾਨ ਕੱਲ ਨੂੰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੂੰ ਕਿਤੇ ਬੈਕਫੁੱਟ ਤੇ ਨਾ ਲੈ ਜਾਊਗਾ?
ਬਿਲਕੁਲ
ਪ੍ਰਸ਼ਨ ਇਹ ਵੀ ਹੈਗਾ, ਕਿਉਂਕਿ ਐਲਾਨ ਤਾਂ ਉਹਨਾਂ ਨੇ ਕਰਤਾ, ਕਿਉਂਕਿ ਇੱਕ ਹਲਕੇ 'ਚ ਫਿਰ ਕਈ ਕਈ ਲੋਕ ਹੋਣਗੇ ਉਹ ਸਖਤ ਜਿਹੜੇ ਹੋਣਗੇ, ਤਾਂ ਅਜੇ ਤੱਕ ਤਾਂ ਪਾਰਟੀ ਦਾ ਆਪਣਾ ਢਾਂਚਾ ਹੀ ਜਿਹੜਾ ਹੈ ਉਹ ਸਾਹਮਣੇ ਜਿਹੜਾ ਉਹ ਨਹੀਂ ਆ ਰਿਹਾ। ਬਾਕੀ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਜਿਹੜੀ ਗੱਲ ਕਹੀ ਆ, ਖਾਸ ਤੌਰ ਤੇ ਹੁਣ ਤਾਂ ਉਹ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ, ਆਪਣੀਆਂ ਗੱਲ ਤੇ ਪੂਰਾ ਉਤਰਨਗੇ, ਇਸ ਗੱਲ ਦੀ ਆਸ ਕਰਦੇ। ਬਾਕੀ ਜਿਹੜੀ ਅਸਲ ਸਥਿਤੀ ਆ ਉਹ ਤਾਂ ਰੱਖੜਾ ਜੀ ਕੱਲ੍ਹ ਪੂਰਨ ਤੌਰ ਤੇ ਸਾਫ਼ ਹੋ ਜਾਏਗੀ।
ਬਿਲਕੁਲ ਅਣਖੀ ਸਰ, ਜਿੱਥੇ ਇਹ ਵੀ ਚਰਚਾਵਾਂ ਨੇ, ਸੂਤਰਾਂ ਹਵਾਲਿਓਂ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਅਕਾਲੀ ਦਲ ਪੁਨਰ ਸੁਰਜੀਤ ਭੰਗ ਹੋ ਕੇ ਮੁੜ ਤੋਂ ਦੁਬਾਰਾ ਇਸ ਦਾ ਬੁਨਿਆਦੀ ਢਾਂਚਾ ਤਿਆਰ ਕੀਤਾ ਜਾਵੇਗਾ, ਕਿਉਂਕਿ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਜੋ ਰਾਜਨੀਤਿਕ ਮਾਮਲਿਆਂ ਨੂੰ ਲੈ ਕੇ ਕਮੇਟੀ ਬਣਾਈ ਗਈ ਉਸ 'ਤੇ ਵੀ ਕਈ ਪ੍ਰਕਾਰ ਦੇ ਸਵਾਲ ਨੇ। ਖੈਰ, ਆਉਣ ਵਾਲੀ ਮੀਟਿੰਗ ਦੇ ਵਿੱਚ ਕੀ ਕੁਝ ਹੁੰਦਾ ਇਹ ਜ਼ਰੂਰ ਦੇਖਣਾ ਹੋਵੇਗਾ। ਉੱਧਰ ਅਣਖੀ ਸਰ, ਜੇਕਰ ਮੈਂ ਅੱਗੇ ਨੂੰ ਵਧਾਂ ਤਾਂ ਅੱਜ ਇਹ ਗੱਲ ਕਹਿਣ ਨੂੰ ਦਿਲ ਕਰ ਰਿਹਾ ਕਿ ਦੇਰ ਆਏ ਦਰੁਸਤ ਆਏ। ਮੁੱਖ ਮੰਤਰੀ Bhagwant Maan ਦੇ ਵੱਲੋਂ ਕਾਫੀ ਲੰਬੇ ਸਮਾਂ ਪਹਿਲਾਂ ਇੱਕ ਐਲਾਨ ਕੀਤਾ ਗਿਆ ਸੀ ਕਿ ਸੂਬਾ ਵਾਸੀਆਂ ਨੂੰ 10 ਲੱਖ ਤੱਕ ਦਾ ਮੁਫਤ ਇਲਾਜ ਦਿੱਤਾ ਜਾਵੇਗਾ। ਖਿੱਚਦੇ ਖਿਚਾਉਂਦੇ ਅੱਜ ਉਹ ਤਰੀਕ ਆਇਓ ਗਈ ਹੈ ਜੀ। ਅੱਜ ਕਿਹਾ ਜਾ ਰਿਹਾ ਕਿ ਮੁੱਖ ਮੰਤਰੀ Bhagwant Maan ਇਸ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਕਿ ਸਹੀ ਤਰੀਕੇ ਦੇ ਨਾਲ ਆਮ ਲੋਕਾਂ ਨੂੰ, ਗਰੀਬ ਵਰਗਾਂ ਨੂੰ ਇਸ ਦਾ ਲਾਹਾ ਮਿਲ ਪਾਵੇਗਾ ਜੀ?
ਬਿਲਕੁਲ ਰੱਖੜਾ ਸਾਹਿਬ, ਤੁਸੀਂ ਠੀਕ ਗੱਲ ਕੀਤੀ ਹੈ। Aam Aadmi Party ਨਵੇਂ ਸਾਲ ਦੇ ਮੌਕੇ ਤੇ ਇਸ ਸਿਹਤ ਬੀਮਾ ਯੋਜਨਾ ਜਿਹੜੀ 10 ਲੱਖ ਦੀ ਯੋਜਨਾ ਹੈ ਕਿ ਪੰਜਾਬ ਦੇ ਹਰ ਵਾਸੀ ਨੂੰ 10 ਲੱਖ ਦਾ ਫ੍ਰੀ ਇਲਾਜ ਦਿੱਤਾ ਜਾਵੇਗਾ, ਇਹਦੇ ਸੰਬੰਧੀ ਪਤਾ ਸੀ, ਸਰਕਾਰ ਨੇ ਐਲਾਨ ਕੀਤਾ ਸੀ ਕਿ ਨਵੇਂ ਸਾਲ ਦੇ ਮੌਕੇ ਤੇ ਇਸ ਯੋਜਨਾ ਨੂੰ ਲਾਂਚ ਜਿਹੜਾ ਕਰ ਦਿੱਤਾ ਜਾਏਗਾ ਸਾਰੇ ਪੰਜਾਬ ਦੇ ਵਿੱਚ। ਤੇ ਸਭ ਤੋਂ ਪਹਿਲਾਂ ਉਹਨਾਂ ਨੇ ਤਰਨਤਾਰਨ ਜ਼ਿਲ੍ਹਾ ਔਰ ਇੱਕ ਜ਼ਿਲ੍ਹਾ ਹੋਰ ਸੀ, ਮੈਨੂੰ ਉਸਦਾ ਨਾਮ ਭੁੱਲ ਗਿਆ, ਉਹਦੇ ਸੰਬੰਧੀ ਕਿਹਾ ਸੀ ਕਿ ਉੱਥੇ ਸ਼ੁਰੂਆਤ ਜਿਹੜੀ ਉਹ ਕੀਤੀ ਜਾਊਗੀ। ਪਰ ਜਦੋਂ ਇਸ ਦੇ ਵਾਸਤੇ ਜਿਹੜੀ ਤਰੀਕ ਸੀ 6 ਜਨਵਰੀ ਦੇ ਲਾਗੇ ਛਾਗੇ ਜਿਹੜੀ ਉਹ ਰੱਖੀ ਗਈ ਸੀ, ਪਰ ਉਸੇ ਵਕਤ ਇੱਕ ਨੋਟਿਸ ਆਉਂਦਾ ਡਾਕਟਰ ਬਲਬੀਰ ਸਿੰਘ ਵੱਲੋਂ, ਜਿਹੜੇ ਸਿਹਤ ਮੰਤਰੀ ਨੇ, ਕਿ ਕੁਝ ਤਕਨੀਕੀ ਕਾਰਨਾਂ ਦੇ ਕਰਕੇ ਇਸ ਯੋਜਨਾ ਨੂੰ ਅਸੀਂ ਅੱਜ ਲਾਗੂ ਨਹੀਂ ਕਰ ਰਹੇ, 22 ਜਨਵਰੀ ਨੂੰ ਜਿਹੜਾ ਲਾਗੂ ਕੀਤਾ ਜਾਵੇਗਾ। ਤਾਂ ਉਸ ਸਮੇਂ ਵੀ ਕਾਫੀ ਸਵਾਲ ਇਹ ਉੱਠੇ ਸੀ ਕਿ ਅਜੇ ਯੋਜਨਾ ਸ਼ੁਰੂ ਨਹੀਂ ਹੋਈ ਤਾਂ ਸਰਕਾਰ ਵੱਲੋਂ ਇਸ ਨੂੰ ਪਹਿਲਾਂ ਹੀ ਅੱਗੇ ਜਿਹੜਾ ਪਾ ਦਿੱਤਾ ਗਿਆ, ਪਰ ਕੁਝ ਤਕਨੀਕੀ ਕਾਰਨਾਂ ਦੇ ਕਰਕੇ ਜਿਸ ਤਰੀਕੇ ਨਾਲ ਸਰਕਾਰ ਨੇ ਆਪਣੀ ਗੱਲ ਕੀਤੀ ਸੀ। ਚਲੋ ਹੁਣ ਸਰਕਾਰ ਨੇ ਅੱਜ ਦਾ ਇਹ ਦਿਨ ਜਿਹੜਾ ਉਹ ਨਿਸ਼ਚਿਤ ਕੀਤਾ ਸੀ ਤੇ ਅੱਜ ਪਤਾ ਲੱਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਯੋਜਨਾ ਨੂੰ ਜਿਹੜਾ ਉਹ ਲਾਗੂ ਕਰਨਗੇ। ਦੇਖੋ, ਦੋ ਚੀਜ਼ਾਂ ਹੁੰਦੀਆਂ ਨੇ ਰੱਖੜਾ ਸਾਹਿਬ, ਸਿਹਤ ਤੇ ਪਾਣੀ ਤੇ ਬਿਜਲੀ ਦਾ ਜਿਹੜਾ ਧਿਆਨ ਰੱਖਣਾ, ਇਹ ਚਾਹੇ ਨਗਰ ਕੌਂਸਲ ਹੋਵੇ ਤੇ ਚਾਹੇ ਨਗਰ ਨਿਗਮ ਹੋਵੇ ਤੇ ਚਾਹੇ ਪੰਜਾਬ ਦੇ ਪੱਧਰ ਤੇ ਸਰਕਾਰ ਹੋਵੇ, ਹਰ ਵਾਸੀ ਨੂੰ ਇਹ ਸਾਫ਼ ਚੀਜ਼ਾਂ ਜਿਹੜੀਆਂ ਉਹ ਮਿਲਣੀਆਂ ਚਾਹੀਦੀਆਂ ਨੇ। ਤੇ ਇੱਕ ਪਾਸੇ ਤਾਂ ਕੇਂਦਰ ਸਰਕਾਰ ਦੀ ਜਿਹੜੀ ਆਯੁਸ਼ਮਾਨ ਯੋਜਨਾ ਉਹ ਵੀ ਲਾਗੂ ਜਿਹੜੀ ਹੈਗੀ ਆ ਪੰਜਾਬ ਦੇ ਵਿੱਚ, ਇਹਦੇ ਵਿੱਚ 5 ਲੱਖ ਦੀ ਸਹੂਲਤ ਜਿਹੜੀ ਹੈ ਨੀਲਾ ਕਾਰਡ ਧਾਰਕਾਂ ਨੂੰ ਜਿਹੜੀ ਉਹ ਦਿੱਤੀ ਜਾਂਦੀ ਹੈਗੀ ਆ। ਤਾਂ ਉਹਦੇ ਵਿੱਚ ਕਈ ਲੋਕਾਂ ਨੂੰ ਨਹੀਂ ਵੀ ਮਿਲਦੀ, ਪਰ ਉਹਦੇ ਯੋਜਨਾ ਦੇ ਉੱਤੇ ਵੀ ਕਈ ਤਰੀਕੇ ਦੇ ਸਵਾਲ ਜਿਹੜੇ ਬੀਤੇ ਸਮੇਂ 'ਚ ਉੱਠਦੇ ਰਹੇ ਆ, ਕਿਉਂਕਿ ਜਿਹੜਾ ਉਹ ਯੋਜਨਾ ਦੇ ਵਿੱਚ ਰਾਜ ਸਰਕਾਰ ਨੇ ਹਿੱਸਾ ਦੇਣਾ ਸੀ ਉਹ ਰਾਜ ਸਰਕਾਰ ਨੇ ਹਿੱਸਾ ਜਿਹੜਾ ਨਹੀਂ ਸੀ ਦਿੱਤਾ, ਜਿਸ ਕਰਕੇ ਆਯੁਸ਼ਮਾਨ ਯੋਜਨਾ ਜਿਹੜੀ ਪੰਜਾਬ ਦੇ ਵਿੱਚ ਪੰਜਾਬ ਵਿੱਚ ਲਾਗੂ ਤਾਂ ਹੈਗੀ, ਪਰ ਕਈ ਹਸਪਤਾਲਾਂ ਨੇ ਉਸ ਯੋਜਨਾ ਦੇ ਤਹਿਤ ਇਲਾਜ ਕਰਨ ਤੋਂ ਇਨਕਾਰ ਜਿਹੜਾ ਕਰਤਾ ਸੀ, ਕਿਉਂਕਿ ਉਹਨਾਂ ਦੇ ਜਿਹੜਾ ਬਿੱਲਾਂ ਦੀ ਜਿਹੜੀ ਅਦਾਇਗੀ ਹੈ ਉਹ ਨਹੀਂ ਸੀ ਹੋਈ।
ਤੇ ਹੁਣ ਸਰਕਾਰ ਕਹਿੰਦੀ ਹੈ, ਸਰਕਾਰ ਨੂੰ ਉਹਨੂੰ ਛੱਡ ਕੇ ਆਪਣੇ ਪੱਧਰ ਤੇ ਪੰਜਾਬ ਰਾਜ ਸਰਕਾਰ ਵੱਲੋਂ ਇਹ ਯੋਜਨਾ ਜਿਹੜੀ ਸ਼ੁਰੂ ਕੀਤੀ ਗਈ ਹੈ ਤੇ ਇਸ ਯੋਜਨਾ ਦਾ ਸਵਾਗਤ ਕਰਨਾ ਬਣਦਾ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿਤੇ ਇਹ ਵੀ ਕੇਵਲ ਤੇ ਕੇਵਲ ਚੁਣਾਵੀ ਸਟੰਟ ਨਾ ਹੋਵੇ ਕਿ ਚੋਣਾਂ ਤੋਂ ਪਹਿਲਾਂ ਤੇ ਬਾਅਦ ਦੇ ਵਿੱਚ ਸਮਾਂ ਪਾ ਕੇ ਇਹ ਪਹਿਲਾਂ ਹੀ ਖਤਮ ਜਿਹੜੀ ਬੰਦ ਹੋ ਜਾਵੇ, ਕਿਉਂਕਿ ਕਾਰਨ ਇਹ ਹੈ ਕਿਉਂਕਿ ਸਰਕਾਰ ਤਾਂ ਅੱਗੇ ਕਈ ਤਰੀਕੇ ਦੇ ਵਿੱਤੀ ਘਾਟਿਆਂ ਦੇ ਨਾਲ ਜਿਹੜੀ ਜੂਝਦੀ ਪਈ ਹੈ, ਕਈ ਤਰੀਕੇ ਦੇ ਆਰਥਿਕ ਬੋਝ ਜਿਹੜੇ ਨੇ ਇਸ ਵੇਲੇ ਸਰਕਾਰ ਤੇ ਜਿਹੜੇ ਪਏ ਨਜ਼ਰ ਆ ਰਹੇ ਆ, ਕਈ ਤਰੀਕੇ ਦੇ ਬਕਾਏ ਜਿਹੜੇ ਨੇ ਵੱਖ-ਵੱਖ ਵਿਭਾਗਾਂ ਵਾਲੇ ਤੇ ਕਈ ਤਰੀਕੇ ਦੀਆਂ ਸਬਸਿਡੀਆਂ ਦਿੱਤੀਆਂ ਕਾਰਨ ਸਰਕਾਰ ਦੀ ਜਿਹੜੀ ਆਰਥਿਕ ਸਥਿਤੀ ਦਾ ਢਾਂਚਾ ਆ ਪੂਰੀ ਤਰ੍ਹਾਂ ਡਗਮਗਾ ਚੁੱਕਾ ਆ। ਤਾਂ ਅਜਿਹੀ ਸੂਰਤ ਵਿੱਚ ਇਹ ਇੱਕ ਨਵੀਂ ਯੋਜਨਾ ਜਿਹੜੀ ਸ਼ੁਰੂ ਕਰਨੀ ਸਰਕਾਰ ਵਾਸਤੇ ਹੀ ਕਹਿ ਸਕਦੇ ਕਿ ਇੱਕ ਔਖਾ ਕਦਮ ਹੈਗਾ ਆ। ਪਰ ਜੇਕਰ ਸਰਕਾਰ ਨੇ ਨਿਸ਼ਚਾ ਕਰ ਲਿਆ ਕਿ ਅਸੀਂ ਆਪਣੇ ਲੋਕਾਂ ਨੂੰ ਇਹ ਸਹੂਲਤ ਦੇਣੀ ਹੈ, ਤਾਂ ਫਿਰ ਕੁਦਰਤੀ ਤੌਰ ਤੇ ਚਾਹੀਦਾ ਹੈ ਕਿ ਫਿਰ ਇਹ ਸਹੂਲਤ ਵਾਕਿਆ ਹੀ ਅਮਲੀ ਰੂਪ ਦੇ ਵਿੱਚ ਲੋਕਾਂ ਤੱਕ ਪਹੁੰਚਾਈ ਜਾਵੇ, ਨਾ ਕਿ ਸ਼ਬਦੀ ਰੂਪ ਦੇ ਵਿੱਚ ਐਲਾਨ ਕਰਕੇ ਹੀ ਇਹ ਕੰਮ ਖਤਮ ਜਾਵੇ। ਕਿਉਂਕਿ ਸਰਕਾਰ ਵੱਲੋਂ ਬੀਤੇ ਸਮੇਂ 'ਚ ਬੜੀਆਂ ਯੋਜਨਾਵਾਂ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ, ਜਿਸ ਤਰ੍ਹਾਂ ਇੱਕ ਯੋਜਨਾ ਸੀ ਰਾਸ਼ਨ ਤੁਹਾਡੇ ਦੁਆਰ, ਮੈਨੂੰ ਯਾਦ ਨਹੀਂ ਹੈ, ਤੁਹਾਡਾ ਰਾਸ਼ਨ ਤੁਹਾਡੇ ਦੁਆਰ, ਕਿ ਘਰ ਘਰ ਰਾਸ਼ਨ ਜਿਹੜਾ ਪਹੁੰਚਾਇਆ ਜਾਊਗਾ। ਉਹ ਮਹੀਨਾ ਹੀ ਡੇਢ ਮਹੀਨਾ ਯੋਜਨਾ ਚੱਲੀ, ਬਾਅਦ ਦੇ ਵਿੱਚ ਰਾਸ਼ਨ ਵੀ ਬੰਦ ਹੋ ਗਿਆ, ਝੋਲੇ ਵੀ ਬੰਦ ਹੋ ਗਏ, ਉਹ ਲੱਭਾ ਕੁਝ ਨਹੀਂ। ਤੇ ਚਲੋ, ਪਰ ਆਸ ਕਰਦੇ ਹਾਂ ਕਿ ਇਹ ਜਿਹੜੀ ਸਹੂਲਤ ਆ ਰਾਜ ਸਰਕਾਰ ਪੂਰੀ ਗੰਭੀਰਤਾ ਦੇ ਨਾਲ ਤੇ ਪੂਰੀ ਸਹਿਰਦਤਾ ਦੇ ਨਾਲ ਪੰਜਾਬ ਦੇ ਵਿੱਚ ਲਾਗੂ ਕਰੂਗੀ, ਤਾਂ ਜੋ ਪੰਜਾਬ ਦੇ ਅੰਦਰ ਕਿ ਪੰਜਾਬ ਨੂੰ ਤਾਂ ਜੋ ਕਿਸੇ ਵੀ ਵਿਅਕਤੀ ਨੂੰ ਇਲਾਜ ਕੋਲੋਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਏ, ਕਿਉਂਕਿ ਇਲਾਜ ਅਗਰ ਸਹੀ ਮਿਲਦਾ ਤਾਂ ਵਿਅਕਤੀ ਦੀ ਜਾਨ ਜਿਹੜੀ ਆ ਉਹ ਬਚ ਸਕਦੀ ਆ। ਆਸ ਕਰਦੇ ਹਾਂ ਸਰਕਾਰ ਦੀ ਇਹ ਯੋਜਨਾ ਪੂਰਨ ਤਰੀਕੇ ਨਾਲ ਸਿਰੇ ਜਿਹੜਾ ਉਹ ਚੜ੍ਹੇਗੀ।
ਬਿਲਕੁਲ ਅਣਖੀ ਸਰ, ਲੋਕਾਂ ਦੇ ਵਿੱਚ ਇਹ ਵੀ ਵਿਚਾਰ ਬਣ ਗਿਆ ਕਿ ਕਈ ਵਾਰ ਸਰਕਾਰਾਂ ਦੇ ਵੱਲੋਂ ਬਣਾਏ ਗਏ ਚਿੱਪ ਵਾਲੇ ਕਾਰਡ ਉਹ ਸਿਰਫ ਕਾਰਡ ਹੀ ਰਹਿ ਜਾਂਦੇ ਆ, ਲੋਕਾਂ ਦੇ ਵਿਚਕਾਰ ਉਸ ਦਾ ਲਾਹਾ ਉਸ ਤਰ੍ਹਾਂ ਨਹੀਂ ਪਹੁੰਚਦਾ। ਖੈਰ, ਤੁਹਾਡੇ ਵਾਂਗ ਸਾਰੇ ਹੀ ਇਹ ਉਮੀਦ ਕਰ ਰਹੇ ਨੇ ਕਿ ਜੇਕਰ ਸਰਕਾਰ ਦੇ ਵੱਲੋਂ ਸੱਚੇ ਦਿਲ ਦੇ ਨਾਲ ਇਸ ਸਕੀਮ ਨੂੰ ਚਲਾਇਆ ਜਾਵੇਗਾ, ਇਮਾਨਦਾਰੀ ਦੇ ਨਾਲ ਇਸ ਸਕੀਮ ਨੂੰ ਚਲਾਇਆ ਜਾਵੇਗਾ, ਤਾਂ ਆਮ ਵਰਗ ਨੂੰ, ਆਮ ਲੋਕਾਂ ਨੂੰ ਜ਼ਰੂਰ ਇਸ ਦਾ ਕਿਤੇ ਨਾ ਕਿਤੇ ਫਾਇਦਾ ਆ ਜੋ ਮਿਲੇਗਾ। ਅਣਖੀ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।